ਐਂ ਕਰ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਸ਼ਹਿਰ ਧਰਮਕੋਟ ਜੀ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਨਗ ਤਾਂ ਬਾਈ ਕੋਲ ਜ਼ਿਆਦਾ ਸੀਗੇ, ਪਰ ਦੋ ਮੇਰੇ ਆਉਣ ਤੋਂ ਪਹਿਲਾਂ ਜੀ ਸੇਲ ਹੋ ਗਏ ਆ। ਹੁਣ ਤੁਹਾਨੂੰ ਪੰਜ ਨਗ ਦਿਖਾਵਾਂਗੇ, ਪੰਜੇ ਹੀਫਰਾਂ ਨੇ ਜੀ। ਡਿਟੇਲ ਬਾਈ ਤੋਂ ਲੈ ਕੇ ਦੇਊਂਗਾ ਤੁਹਾਨੂੰ। ਨਗ ਕੋਈ ਵੀ ਫਿੱਟ ਬਹਿੰਦਾ ਪਸੰਦ ਆਉਂਦਾ ਜੀ, ਨੰਬਰ ਸਕਰੀਨ ਤੇ ਚੱਲੂਗਾ ਤੇ ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੰਦੀਪ ਸਿੰਘ ਆ, ਸ਼ਹਿਰ ਧਰਮਕੋਟ ਆ, ਜ਼ਿਲ੍ਹਾ ਮੋਗਾ ਆਪਣਾ।
ਮੋਬਾਈਲ ਨੰਬਰ ਜੀ।
8437468152।
ਠੀਕ ਹੈ ਵੀਰੇ, ਪੰਜ ਨਗ ਆ ਜੀ।
ਆਪਣਾ ਹੈਗਾ ਜੀ ਮੋਗੇ ਤੋਂ ਪੈਂਦਾ 15 ਕਿਲੋਮੀਟਰ।
ਠੀਕ ਹੈ ਜੀ।
ਮੋਗੇ ਤੋਂ ਜਲੰਧਰ ਰੋਡ ਤੇ ਪੈਂਦਾ।
ਹਾਂਜੀ।
ਕੋਟ ਸੇਖਾਂ ਤੋਂ ਪੈਂਦਾ 7 ਕਿਲੋਮੀਟਰ ਜੇ ਆਪਾਂ ਅੰਮ੍ਰਿਤਸਰ ਸਾਈਡ ਤੋਂ ਆਉਂਦੇ ਆ। ਸ਼ਾਹਕੋਟ ਤੋਂ ਪੈਂਦਾ, ਜਲੰਧਰ ਸਾਈਡ ਤੋਂ ਆਉਂਦੇ ਆ 20 ਕਿਲੋਮੀਟਰ, ਜਗਰਾਉਂ ਤੋਂ ਪੈਂਦਾ 30 ਕਿਲੋਮੀਟਰ।
ਸੈਂਟਰ 'ਚ ਆ ਗਿਆ।
ਹਾਂਜੀ ਵੀਰ ਜੀ, ਸਾਰੀ ਡਿਟੇਲ ਆਪਾਂ ਵੀਡੀਓ ਦੇ ਵਿੱਚ ਦਿੱਤੀ ਹੋਊਗੀ, ਆਪਾਂ ਕੱਲੀ ਵੱਛੀ ਦੀ ਕਿਸੇ ਨੂੰ ਵੀਡੀਓ ਨਹੀਂ ਪਾਉਣੀ।
ਠੀਕ ਹੈ ਜੀ।
ਠੀਕ ਹੈ ਵੀਰੇ, ਤੇ ਜਿਹਦੇ ਚੀਜ਼ ਮਤਲਬ ਦੀ ਆਪਾਂ ਨੂੰ ਉਹ ਫੋਨ ਲਾ ਲਵੇ, ਜਿਹੜੀ ਚੀਜ਼ ਅਸੀਂ ਵੀਡੀਓ ਦੱਸਾਂਗੇ ਉਹਦੇ ਅਸੀਂ ਜ਼ਿੰਮੇਦਾਰ।
ਠੀਕ ਹੈ ਜੇ ਕੋਈ
ਤੇ ਕੋਈ ਪੈਸੇ ਦਾ ਫਰਾਡ ਨਹੀਂ ਹੋਊ, ਚਾਹੇ ਅਗਲਾ ਸਾਰੇ ਪਾ ਦੇਵੇ ਚਾਹੇ ਸਾਈ ਪਾ ਦੇਵੇ।
ਠੀਕ ਹੈ ਵੀਰੇ, ਜੇ ਖੋਟ ਛਾਂਗ ਹੋਈ ਤਾਂ ਦੱਸ ਕੇ ਦੇਵਾਂਗੇ।
ਹਾਂਜੀ, ਦੱਸਾਂਗੇ ਵੀਰੇ, ਜਿਹੜੀ ਚੀਜ਼ ਹੋਈ ਤੇ ਉਹਦੀ ਅਸੀਂ ਜਿਹੜੀ ਚੀਜ਼ ਦੱਸਾਂਗੇ ਉਹਦੇ ਅਸੀਂ ਜ਼ਿੰਮੇਦਾਰ ਹੋਵਾਂਗੇ।
ਹਾਂ, ਠੀਕ ਹੈ ਜੀ।
ਹਾਂਜੀ, ਇੱਥੇ ਕਰੋ।
ਕਿੱਧਰੋਂ ਸ਼ੁਰੂ ਕਰਕੇ ਜੀ? ਉਮਰ ਕਿੰਨੀ ਬੱਚੇ ਕਿਤੇ?
ਉਮਰ ਹੋਊਗਾ ਜੀ ਇਹ ਆਪਣਾ ਮੰਨ ਲਓ ਵੀ ਸਾਲ ਦਾ ਮੰਨੋ ਬੱਚਾ।
ਦੰਦੋ ਗਾਰੰਟੀ ਆ?
ਖੀਰਾ ਜੀ, Full guarantee.
ਦੰਦ ਪਟਾ ਲੂਗਾ ਵੀਡੀਓ 'ਚ?
ਬਾਈ ਜੀ। ਜੇ ਪਟਾਉਣ ਦੇ ਸਾਰੀਆਂ ਦੇ ਪੱਟ ਲੈਨੇ ਆਪਾਂ ਨਾ, ਪਤਾ ਗੱਲ ਕੀ, ਆਪਣੇ ਕੋਲ ਮਾਲ ਜ਼ਿਆਦਾ ਹੁੰਦਾ, ਆਪਾਂ ਜਿਹੜੀ ਗੱਲ ਕਵਾਂਗੇ ਉਹੀ ਹੋਊ।
ਪਰ ਉਹੀ ਹੋਊਗੀ। ਠੀਕ ਹੈ ਜੀ।
ਜੇ ਨਾ ਹੋਵੇ ਆ ਕੇ ਅਗਲਾ ਕਿਰਾਇਆ ਵੀ ਭਾਈ ਆਪਣਾ ਲੈ ਕੇ ਜਾਵੇ, ਵੱਛੀ ਵੀ ਲੈ।
ਵੱਛੀ ਵੀ ਲੈ ਜਾਣਾ।
ਹਾਂ, ਜਿਹੜੀ ਕਵਾਂਗੇ।
ਗੱਲਾਂ ਦੋ ਹੀ ਆ।
ਨੰਬਰ 2, ਅਸੀਂ ਉਹ ਨਹੀਂ ਕਹਿੰਦੇ ਹੁੰਦੇ ਵੀ ਲੋਕਾਂ ਨੂੰ ਅਸੀਂ ਝੂਠ ਨਹੀਂ ਮਾਰਦੇ।
ਹੂੰ
ਠੀਕ ਆ, ਜਿਹੜਾ ਕਹਿੰਦਾ ਨਾ ਝੂਠ ਨਹੀਂ ਮਾਰਦਾ, ਸਭ ਤੋਂ ਵੱਧ ਉਹ ਝੂਠ ਮਾਰ ਦਿੰਦਾ। ਜਿਹੜਾ ਸੀਮਨਾਂ ਸੂਮਨਾਂ ਵਾਲੀਆਂ ਗੱਲਾਂ ਨਾ, ਉਹ ਤਾਂ ਬਹੁਤ ਦੂਰ ਦੀਆਂ।
ਹੂੰ ਠੀਕ ਹੈ।
ਵੱਛੀਆਂ ਬੋਲਣਗੀਆਂ ਐਵੇਂ। ਹੁਣ ਮੈਂ ਕਹਿ ਦੇਣਾ ਸਨੋਮੈਨ ਦੀ ਆ, ਠੀਕ ਆ, ਉਮਰ ਦੱਸਣਗੇ 7 1 ਸਾਲ ਤੇ 12 ਦਿਨਾਂ ਦੀ ਆ, ਜਿਵੇਂ ਨਾੜੂਏ ਖਿੱਚੇ ਹੁੰਦੇ ਆ, ਸਾਤੋਂ ਨਹੀਂ ਉਹ ਕੰਮ ਹੁੰਦਾ ਵੀਰੇ, ਅਸੀਂ ਤਾਂ ਕਹਿੰਦੇ ਸਾਹਮਣੇ ਖੜੀਆਂ।
ਹਾਂ ਸਾਹਮਣੇ ਖੜੀ ਆ, ਜਿੰਨੇ ਟਾਈਮ ਦੀ ਮਰਜ਼ੀ ਮੰਨ ਲਓ।
ਹਾਂ ਹਾਂ
ਜਿਹੜੇ ਦੰਦ ਦੱਸੇ ਆ ਉਹੀ ਹੋਣਗੇ, ਐਵੇਂ ਕੋਈ ਬਈ ਨਾ ਕਿਸੇ ਸਨੋਮੈਨ ਦੀ ਆ ਨਾ ਕਿਸੇ ਵਰਲਡ ਵਾਈਡ ਦੀ ਆ, ਤੁਹਾਡੇ ਸਾਹਮਣੇ ਆ। ਚੰਗੀ ਮੰਨ ਲਓ, ਮਾੜੀ ਮੰਨ ਲਓ, ਸਾਡਾ ਸੋਨਾ ਤੁਸੀਂ ਭਲਾ।
ਵੀਰੇ, ਅਸੀਂ ਪੰਜਵੇਂ ਸੱਤਵੇਂ ਦਿਨ 10 ਵੇਚਦੇ ਆ, ਠੀਕ ਆ, ਅਸੀਂ ਐਵੇਂ ਸੀਮਨ ਲੈ ਲੈ ਕੇ ਝੂਠ ਮਾਰੇ, ਸਾਤੋਂ ਤਾਂ ਵੀਰੇ ਬੋਲਿਆ ਨਹੀਂ ਜਾਂਦਾ।
ਹੂੰ ਠੀਕ ਹੈ ਜੀ।
ਸਾਰੀਆਂ ਸੋਨਾ ਹੀ ਆ। ਐਉਂ ਕਰੀ ਤੂੰ 10,000 ਵਾਲੇ ਸੀਮਨ ਦੀ ਵੱਛੀ ਲੈ ਲਾ, 10 ਵਾਲੇ ਸੀਮਨ ਦੀ, ਉਹਨੂੰ ਫੀਡ ਨਾ ਪਾਈ, ਉਹਦੀ ਕੇਅਰ ਨਾ ਕਰੀ, ਮੈਨੂੰ 10 ਕਿਲੋ ਜਵਾ ਕੇ ਦਿਖਾ ਦੇ।
ਹਾਂ ਹਾਂ, ਨਹੀਂ ਦੇਣੇ।
ਠੀਕ ਆ ਬਾਈ, ਗੱਲ ਇਹ ਆ, ਕੋਈ ਵੀ ਭੈਣ ਭਰਾ ਲੈਂਦਾ, ਉਹਦੀ ਦੇਖਭਾਲ ਨਹੀਂ ਤੇ ਉਹਦੀ ਸੰਭਾਲ ਨਹੀਂ ਉਹਦੀ ਚੋਣ।
ਸਹੀ ਗੱਲ ਹੈ।
ਠੀਕ ਆ ਜੀ, ਗੱਲ ਆਪਾਂ ਕਰਦੇ ਨੇ ਖਰੀ, ਜਿਹੜੀ ਚੀਜ਼ ਆ ਉਹ ਸਾਹਮਣੇ ਹੋਊਗੀ, ਪਰ ਅੱਜ ਸੋਨੇ ਵਰਗੀਆਂ ਹੋਣਗੀਆਂ।
ਠੀਕ ਹੈ। ਅੱਜ ਸੋਨੇ ਵਰਗੀ ਆਉਣਗੇ।
ਹਾਂ, ਆਇਓ,
ਠੀਕ ਹੈ। ਬਾਕੀ ਝੋਲੀ ਬੜੀ ਚੰਗੀ ਹੈ, ਟੌਪ ਦਾ ਥਣ ਆ।
ਬਹੁਤ ਵਧੀਆ ਦਿਖਾਉਣੇ ਆ। ਅਲੇ ਬੰਨੀ
ਬੰਦ ਹੋ ਜੀ, ਆਪਾਂ ਬੰਨ ਕੇ ਦਿਖਾ ਦਿੰਨੇ ਇਹਦੇ।
ਕੁਆਲਿਟੀ ਪ੍ਰਿੰਟ ਵੱਲੋਂ ਕਿਸੇ ਗੱਲੋਂ ਨਹੀਂ ਮਾਲ ਖੁੰਝਿਆ ਹੋਇਆਗਾ।
ਹੂੰ
ਖੜ ਜਾ।
ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਟੌਪ ਦੀ ਝੋਲੀ।
ਲਓ ਬਰਾੜ ਸਾਹਿਬ, ਲਓ ਜੀ, ਦੇਖੋ ਜੀ, ਸੀਲ ਸਾਊ ਬੱਚਾ, ਬਹੁਤ ਚੰਗਾ ਬੱਚਾ ਜਿੰਨਾ ਚਲੋ।
ਠੀਕ ਆ, ਬਾਕੀ ਐਨ ਚਿੱਟਾ ਚਿੱਟਾ ਪਿਆ ਦੁੱਧ ਵਰਗੀ ਭਲੀ ਸੰਭੀ ਸੇਵਾ ਮਾਲਕਾਂ ਦੀ।
ਹਾਂਜੀ, ਦੁੱਧ ਵਰਗੀ ਬੱਚੀ ਵੀ ਪਲੀ ਸੰਭੀ ਫੁੱਲ ਆ। ਹਾਂਜੀ
ਉੱਥੇ ਫਿਰ ਗੱਲ ਆ ਗਈ ਬਈ ਚਲੋ ਸੀਮਨ ਚੰਗਾ ਮਾੜਾ ਵੱਖਰੀ ਗੱਲ ਆ, ਪਰ ਸੇਵਾ ਮਾਲਕਾਂ ਦੀ ਫੁੱਲ ਦੇ।
ਬਾਈ ਜੀ, ਚਲੋ ਸੀਮਨ ਤਾਂ ਹੈਗਾ ਹੈਗਾ, ਹੁਣ ਆਪਾਂ ਕਹਿੰਦੇ ਜਿਹੜਾ ਬੰਦਾ ਬਰੀਡ ਤੇ ਕੰਮ ਕਰਦਾ, ਆਪਾਂ ਕਹੀਏ ਵੀ ਐ ਨਹੀਂ, ਬਰੀਡ ਬਰੀਡ ਹੁੰਦੀ ਆ। ਅਸੀਂ ਇਹ ਗੱਲ ਕਹਿੰਦੇ ਆ ਵੀਰੇ, ਸਾਂਭ ਵੀ ਹੁੰਦੀ ਆ, ਦੇਖਭਾਲ ਵੀ ਹੁੰਦੀ ਆ।
ਸਾਂਭ ਵੀ ਹੁੰਦੇ 50% ਹਿੱਸਾ ਸਾਂਭ ਦਾ
ਹਾਂ, ਜੇ ਹੁਣ ਚੀਜ਼ ਖਾਊਗੀ, ਖਾ ਕੇ ਦੁੱਧ ਦੇਣਾ। ਹੁਣ ਵੀਰੇ ਕੱਲਾ ਸੀਮਨ 10,000 ਦਾ ਲਵਾ ਕੇ ਆਪਾਂ ਤੂੜੀ ਪਾ ਕੇ ਕੱਲੀ ਨਹੀਂ ਦੋ 40-50 ਲੀਟਰ ਚਵਾ ਸਕਦੇ, ਠੀਕ ਨੀ ਗੱਲ?
ਨਹੀਂ ਚਵਾ ਸਕਦੇ।
ਥੋੜੀ ਜਿਹੀ ਬਰੀਡ ਦੇ ਨਾਲ ਸਾਂਭ, ਖੁਰਾਕ, ਡਾਈਟ, ਜਿਹੜੀ ਸਾਰੀ ਚੀਜ਼ ਰਲ ਕੇ ਫੇਰ ਹੀ ਕੰਮ।
ਜਾਇਜ਼ ਡਿਮਾਂਡ
ਜਾਇਜ਼ ਡਿਮਾਂਡ ਵੀਰੇ ਇਹਦੀ ਹੈਗੀ ਆ, ਆਪਾਂ ਇਹ ਬੱਚੀ 16,000 ਦੀ ਦੇਵਾਂਗੇ, ਆਫਰ ਹੀ ਹੈ।
ਆਫਰ ਹੀ ਆ। ਠੀਕ ਆ ਜੀ। 2 ਨੰਬਰ ਨਗ ਆ ਗਿਆ ਵੀਰੇ, ਦੰਦੋ ਜੀ ਬੱਚਾ ਹੀ ਆ, ਕੱਦ ਬਹੁਤ ਵੱਡਾ ਵੈਸੇ।
ਐਰ ਸ਼ਹਿਰ ਬੱਚੀ ਹੈ ਵੀਰੇ, ਖੀਰੀ। ਹਾਂਜੀ ਵੀਰੇ, ਦੁੱਧ ਵਾਲੇ ਦੰਦਾਂ ਚ ਬੱਚੀਆਂ।
ਸੀਮਨ ਲੱਗਿਆ ਇਹਦੇ?
ਨਹੀਂ, ਸੀਮਨ ਨਹੀਂ ਵੀਰੇ ਲੱਗਿਆ ਹਜੇ, ਬੱਚੀ ਸਾਲ ਦੀ ਹੈ, ਫੁੱਲ ਗਾਰੰਟੀ।
ਠੀਕ ਆ ਜੀ। ਝੋਲੀ ਦਿਖਾ, ਝੋਲੀ ਬਹੁਤ ਸੋਹਣੀ ਆ ਜੀ।
ਝੋਲੀ ਦੇ
ਬਾਕੀ ਚੈੱਕ ਕਰ ਸਕਦੇ ਹੋ ਟੌਪ ਦੀ ਝੋਲੀ, ਤੋੜ ਸ਼ੈਗਾ ਬਣਾ ਰਗੀ।
ਗੱਬਣਾ ਵਰਗੀ ਆ ਹੁਣ ਇਹ, ਜਿਵੇਂ 5 ਮਹੀਨੇ ਗੱਬਣਾ ਨਾ।
ਮੈਂ ਵੀ ਤਾਂ ਹੀ ਪੁੱਛ ਲਿਆ ਕਿਉਂਕਿ ਤੋਰ ਦੇ ਥੋੜਾ ਥੋੜਾ ਤੋਰ ਦੇ।
ਹਾਂ, ਕੁਆਲਿਟੀ ਬਹੁਤ ਆ, ਤੋਰ ਦਿੰਨੀ ਥੋੜੀਆਂ ਖੁੱਲੀਆਂ ਜਿਹੀਆਂ ਕਰਕੇ ਕਰਦੀਆਂ।
ਠੀਕ ਹੈ ਜੀ, ਠੀਕ ਹੈ, ਥੋੜਾ ਜਿਹਾ ਉਹ ਕਰਦੇ ਹੀ ਆ ਬੱਚੇ। ਜਿਹੜੇ ਹਿਸਾਬ ਨਾਲ ਝੋਲੀ 'ਚ ਢਿੱਲ ਸੀਗੀ ਤਾਂ ਪੁੱਛ ਲਿਆ, ਪਰ ਸੀਮਨ ਕੋਈ ਨਹੀਂ ਲੱਗਿਆ।
ਲਓ ਬਸ
1 ਸਾਲ ਇਹਦੀ ਉਮਰ ਆ।
ਇਹ ਨਹੀਂ ਗੱਲ ਵੀ ਐ ਆਪਾਂ ਕਹਿੰਦੇ ਅਗਲਾ ਕਹਿੰਦਾ ਪਤਾ ਪੜ ਦਿੰਦੇ, ਜਿਹੜੀ ਗੱਲ ਕਹਾਂਗੇ ਉਹ ਨਹੀਂ।
ਉਹੀ ਉਹ ਥੋੜਾ ਜਿਹਾ ਤੰਗ ਕਰਦੀ ਆ ਨਾ ਤਾਂ ਕਰਕੇ।
ਲੈ ਬੱਚੇ, ਜਿਹੜੀ ਗੱਲ ਕਹਾਂਗੇ ਉਹੀ ਨਿਕਲੂਗਾ,
ਜੇ ਦੰਦਾਂ 'ਚ ਹੋਈ ਤਾਂ ਦੰਦਾਂ 'ਚ ਦੱਸ ਕੇ ਦੇਵਾਂਗੇ ਜੀ।
ਦੱਸ ਕੇ ਦੇਵਾਂਗੇ ਯਾਰ, ਫਿਰ ਕੀ ਹੈ।
ਇਹਦੀ ਡਿਮਾਂਡ ਜੀ?
ਇਹਦੀ 22,000 ਰੁਪਏ ਵੀਰੇ, ਕਰ ਦਿਆਂਗੇ ਮਾਣ ਤਾਣ ਜੋੜੇ ਚ।
ਜੋੜਾ ਲੈ ਜੇ ਸੱਜਣ ਕੋਈ। ਠੀਕ ਹੈ ਵੀਰੇ। ਤੇ 3 ਨੰਬਰ, ਅੱਜ ਸਾਰੇ ਪ੍ਰਕਾਰ ਦੇ ਨਾਗਾ, ਚਿੱਟੀ, ਕਾਲੀ, ਜਰਸੀ।
ਸਾਰੇ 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 ਜੀ, ਸਾਰੇ ਤਰ੍ਹਾਂ ਦਾ ਮਾਲ ਲਈਦਾ ਵੀਰੇ।
ਠੀਕ ਆ। HF ਬਈ, ਇਹਦੀ ਉਮਰ ਕਿੰਨੀ ਆ?
ਇਹ ਵੀ ਮੰਨ ਲਓ ਇਹ ਚਾਰ ਦੰਦ ਦਾ ਹੀ ਬੱਚਾ,
ਇਹ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਹੈ ਨਾ, ਬਰੀਡ ਬਹੁਤ, ਬਰੀਡ ਦਾ ਕੋਈ ਅੰਤ ਨਹੀਂ, ਚੈੱਕ ਕਰ ਸਕਦੇ, ਬਰੀਡ ਪੂਰੀ ਹੈ ਜੀ।
ਥੋੜੇ ਬਰੀਡ ਬਹੁਤ ਆ, ਬਰੀਡ ਦਾ ਅੰਤ ਨਹੀਂ। ਲਓ ਜੀ, ਝੋਲੀ ਬਹੁਤ ਸੋਹਣੀ, ਥਣ ਬਹੁਤ ਸੋਹਣੇ ਆ,
ਰੰਗ ਪ੍ਰਿੰਟ ਪੂਰਾ ਚੰਗਾ ਜੀ, ਸੋਹਣਾ ਥਣਾਂ ਦਾ ਸਾਈਜ਼ ਆ, ਥਣ ਚੈੱਕ ਕਰਾ ਦਿੰਨੇ, ਪੂੜ ਸ਼ੰਖ ਪੂਰਾ ਵੀ ਬਰੀਡ ਦਾ ਅੰਤ ਕੋਈ ਨਹੀਂ।
ਬੰਦ ਹੀ ਲੈ। ਲਓ ਜੀ, ਝੋਲੀ ਦਿਖਾ ਦਿਓ ਜੀ, ਦਿਖਾ ਦੀ, ਕੁਆਲਿਟੀ ਬਹੁਤ।
ਹਾਂਜੀ, ਸੇਵਾ ਵਾਲੇ ਪੱਖ ਤੋਂ ਗਈ ਆ, ਪਰ ਮਿਲ ਵੀ ਫਿਰ ਰੋਜ਼ ਜੇ ਭਾਜੀ ਜਾਣੀ ਅੱਜ। ਛੋਟਾ ਜਿਹਾ ਭਾਅ ਇਹਦਾ ਜੀ
ਇਹਦਾ ਭਾਈ 16,000 ਰੁਪਏ।
ਆਫਰ
ਹਾਂ, ਪਰ ਕੋਈ ਨਹੀਂ, ਜੇ ਕੋਈ ਜੋੜਾ ਲਊਗਾ ਮਾਨਤਾਨ ਕਰਦੇ ਆ ਕੋਈ। ਹਾਂਜੀ ਹਾਂਜੀ, ਨਹੀਂ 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 ਨਹੀਂ, ਉਹ ਨਹੀਂ ਗੱਲ ਹੈਗੀ।
ਮਾਨ ਤਾਨ ਕਰ, ਇਹ ਨਹੀਂ ਬਈ ਜਿੰਨਾ ਮੰਗ ਲਿਆ ਸੋਹਣੀ ਪਾਈ ਆ। ਠੀਕ ਹੈ ਵੀਰੇ। ਤੇ ਨਾਗਾ ਗਿਆ 4 ਨੰਬਰ
ਇੱਕ ਹੋਰ ਵੀ ਆ ਵੀਰੇ, ਬਾਹਲਾ ਵੱਡਾ ਸੌਦਾ ਬਾਈ ਵਾਲਾ ਕੰਮ ਨਹੀਂ ਆਪਣਾ ਹੈਗਾ। ਕਈ ਵਾਰ ਅਗਲਾ ਕਹਿੰਦਾ ਵੀ ਐਂ ਕਹਿੰਦੇ ਸੌਦਾ ਕਰਾਂਗੇ, ਸੌਦਾ ਨਹੀਂ, ਮਾਨਤਾਨ ਕਰਾਂਗੇ।
ਕੱਲੀ। ਮਾਨ ਤਾਨ ਜੀ।
ਹਾਂਜੀ, ਜਰਸੀ ਬਹੁਤ ਚੰਗੀ ਆ ਜੀ, ਸਮਝ ਪੜੀ।
ਆ ਜਰਸੀ ਦਾ ਤੋਹਫਾ ਲਈ ਫਿਰਦਾ, ਸੰਭੀ ਪਲੀ ਆ ਪੂਰੀ। ਠੀਕ ਹੈ ਜੀ। ਇਹਦੀ ਦੰਦੋਂ ਕਿਵੇਂ ਆ ਇਹ?
ਇਹ ਵੀ ਚਾਰ ਦੰਦ ਦੀ ਹੋਊਗੀ।
ਠੀਕ ਹੈ, ਦੰਦਾਂ ਜੀ ਆ ਜੀ, ਯਾਨੀ ਦੋ ਬੱਚੇ ਆਪਣੇ ਕੋਲ ਖੀਰੇ ਸੀਗੇ।
ਹਾਂਜੀ ਹਾਂਜੀ, ਖੀਰੇ।
ਜਰਸੀ ਚੰਗੀ ਆ, ਚੈੱਕ ਕਰ ਸਕਦੇ ਹੋ, ਬੇਲ ਬਰੀਡ ਪੂਰੀ ਚੰਗੀ ਆ, ਝੋਲੀ ਚੰਗੀ ਆ, ਫੇਸ ਕੁਆਲਿਟੀ ਸੋਹਣੀ ਆ, ਬਾਕੀ ਕੱਲਾ ਕੱਲਾ ਥਣ ਨਿਖੜਵਾ।
ਹਰ ਥਣ ਬਹੁਤ ਸੋਹਣਾ ਲੱਗਿਆ ਵੀਰੇ।
ਠੀਕ ਹੈ ਵੀਰੇ, ਚੰਗੀ ਆ, ਰੰਗ ਪ੍ਰਿੰਟ ਵਾਲੀ ਆ।
ਆਹ ਬੰਨੀ ਵੀ
ਤੇ ਇਹਦੀ ਡਿਮਾਂਡ ਜੀ?
ਕੁਆਲਿਟੀ ਬਹੁਤ ਹੈ।
ਇਹ ਹੀਟ 'ਚ ਸੀ ਬੱਚੀ ਅੱਜ ਇਹ ਵੀ।
ਅੱਛਾ।
ਆ ਵੀ ਬੱਚੀ ਹੀਟ 'ਚ ਆ, ਆ ਵੀ ਬੱਚੀ ਹੀਟ 'ਚ ਸੀ।
ਠੀਕ ਹੈ ਜੀ।
ਹਾਂਜੀ।
ਇਹਦੀ ਡਿਮਾਂਡ ਜੀ 4 ਨੰਬਰ ਦੀ?
ਇਹਦਾ 16,000 ਰੁਪਏ।
ਠੀਕ ਹੈ, ਇਹਦਾ ਵੀ 16,000।
ਹਾਂਜੀ।
ਤੇ ਐਂਡ ਤੇ ਆ ਗਈ 5 ਨੰਬਰ ਕਾਲੀ ਜੀ। ਇਹ ਵੀ ਦੰਦਾਂ ਜੀ ਹੈ ਜੀ?
ਹਾਂਜੀ, ਦੋ ਦੰਦ ਦਾ ਬੱਚਾ ਜੀ।
ਇਹ ਦੋ ਦੰਦ ਆ ਜੀ। ਠੀਕ ਹੈ, ਕੱਦ ਉਹਨਾਂ ਨਾਲੋਂ ਚੰਗਾ ਜੀ।
ਹਾਂਜੀ ਹਾਂਜੀ। ਕੁਆਲਿਟੀ ਦੇਖੀ, ਬਰੀਡ ਵੇਖੀ ਬਰਾੜ ਬੱਚੀ।
ਬਰੀਡ ਬਹੁਤ ਆ ਜੀ, ਚਮਕ ਦਮਕ ਵਾਲੀ ਆ।
ਬਰੀਡ।
ਕਲਰ ਹੀ ਥੋੜਾ ਜਿਹਾ ਬਲੈਕ ਆਇਆ ਵਾ ਤੇ ਪਰ ਰੰਗ ਚਮਕ ਦਮਕ ਬਹੁਤ ਆ ਜੀ। ਝੋਲੀ ਇਹਦੀ ਵੀ ਚੈੱਕ ਕਰ ਸਕਦੇ ਹੋ।
ਚਾਰ ਹੀ ਥਣਾਂ ਜੀ।
ਠੀਕ ਆ, ਯਾਨੀ ਥਣਾਂ ਵਾਲੇ ਪਾਸੇ ਤਾਂ ਬੇਫਿਕਰ ਹੋ ਜੇ ਬੰਦਾ ਕੋਈ।
ਬਰੀਡ ਦੇਖ ਬਰਾੜ ਬੱਚੀ ਦਾ।
ਠੀਕ ਹੈ ਜੀ।
ਛੋਜ ਖੜਨ ਵਾਲੀ ਬੱਚੀ ਆ।
ਹਾਂ, ਇਹਦੀ ਡਿਮਾਂਡ ਜੀ?
ਇਹਦੀ 16,000 ਰੁਪਏ।
ਇਹਦੀ ਵੀ 16,000।
ਹਾਂਜੀ।
ਇਕੱਠੀਆਂ ਲੈ ਜੇ ਪੰਜ ਕੋਈ?
1 2 3 4 5, ਇਕੱਠੀਆਂ ਪੰਜ ਦੇਵਾਂਗੇ ਜੀ 62,000 ਦੇ। ਚੱਕ ਆਫਰ। ਆ ਹਿਸਾਬ ਸੂਬ ਨਹੀਂ ਮੈਂ ਕੀਤਾ, ਯਕੀਨ ਕਰੀ ਮੇਰੀ ਗੱਲ ਦਾ। ਤੂੰ ਕਹਿਤਾ ਮੈਂ ਜਦੇ ਕਹਿਤਾ, ਮੈਂ ਕਿਹੜਾ ਜੋੜ ਕਰੀ ਬੈਠਾ।
ਠੀਕ।
62,000 ਦੀਆਂ ਦਊਂਗਾ, 100 ਰੁਪਈਆ ਛੋੜ ਕਰੂੰਗਾ।
62,000 ਦੀਆਂ ਪੰਜੇ।
ਹਾਂ।
ਫਿਰ ਤਾਂ ਯਾਰ ਬਾਹਲੇ ਥੋੜੇ ਦੇ ਟੱਸ।
ਐਨੇ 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 ਨੇ ਬੱਚੇ ਹੁੰਦੇ, ਖਿੱਚ ਕੇ ਗੱਡੀ 'ਚ ਚੜਾਉਣਾ ਪੈਂਦਾ।
ਹੂੰ।
ਮੁੱਲ 17,000, 16,000।
ਹੂੰ।
ਮੈਂ ਮਾੜਾ ਨਹੀਂ ਕਹਿੰਦਾ, ਸਾਰੇ ਭਰਾ ਵੱਛੀਆਂ ਦਾ ਕੰਮ ਕਰਦੇ, ਬਹੁਤ ਸੋਹਣਾ ਕਰਦੇ ਜਿਹੜਾ ਆਪਣੇ ਲੈਵਲ ਤੇ ਕਰਦਾ ਨਾ।
ਹਾਂ।
ਤੇ ਪਰ ਮੈਂ ਤਾਂ ਇਹ ਕਹਿੰਦਾ ਵੀ ਬਾਈ ਅੱਜ ਟੀਕਾ ਲੱਗਿਆ ਜਾਂ ਲੱਗੇ ਹੋ ਜਾਂ ਜਾ ਕੇ ਲਵਾ ਲਿਓ। ਤੇ ਬਾਕੀ ਬਾਈ ਆਪਦੀ ਪਸੰਦ ਹੈ, ਕਿਸੇ ਨੇ ਛੋਟੀ ਲੈਣੀ, ਕਿਸੇ ਨੇ ਵੱਛੀ ਵੱਡੀ ਲੈਣੀ ਹੈ ਨਾ।
ਜਲ ਵਾਲਿਓ ਜਾ ਕੇ।
ਹਾਂ, ਆਪਾਂ ਇਹ ਨਹੀਂ ਕਹਿੰਦੇ ਕਿ 62,000 ਦੇ ਵਿੱਚ ਪੰਜ ਵੱਛੀਆਂ ਇਹੋ ਜਿਹੀਆਂ ਬਾਈ, ਜੇ ਕੋਈ ਵੇਚਦਾ ਵੀ ਹੋਵੇ ਆਪਾਂ ਵੀ ਲੈ ਲਾਂਗੇ।
ਸਹੀ ਗੱਲ ਹੈ। ਸਾਰੀਆਂ 62,000 ਦੇ। ਆਪਾਂ ਵੀ ਲੈ ਲਾਂਗੇ, ਕੋਈ ਗੱਲ ਨਹੀਂ ਜੀ।
ਹਾਂਜੀ।
ਠੀਕ ਹੈ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।